ਖਾਵਾਂ ਇਹਨੂੰ?
ਖਾ ਖਾ ਕੇ ਦੇਖ।
ਐਂ ਕਿ ਚਮਚੇ ਨਾਲ?
ਆਈ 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 ਖਾ ਅੱਧੇ
ਮੈਂ ਤਾਂ ਕਿਹਾ ਪੂੜਾ ਜਿਹਾ ਪਤਾ ਨਹੀਂ ਕੀ ਹੈ ਇਹ।
ਹਾਂ।
ਮੈਨੂੰ ਤਾਂ ਲੱਗਦਾ ਵੀ ਜਿਹਨੇ ਭੁੱਖ ਲੱਗੀ ਹੈ ਵੀ ਇੱਕ ਪੀਜ਼ਾ ਖਾਓ ਮੌਜ ਮਸਤੀਆਂ ਉਡਾਓ
ਹੂੰ। ਲੈ ਮਿੱਤਰੋ ਰਾਜੂ ਬਾਈ ਆਇਆਗਾ ਬਈ ਅੱਜ Panj Tara Fast food ਵਾਲੇ ਦੇ ਸ਼ਹਿਰ ਸੰਗਰੂਰ ਦੇ ਵਿੱਚ ਹਨਾ।
ਹੂੰ
ਲਵੇ ਬਿਰਕਾ ਗਾ ਤੇ ਰਾਜੂ ਕਹਿੰਦਾ ਮੈਂ ਪੀਜ਼ਾ ਕਦੇ ਖਾਦਾ ਨਹੀਂ ਹੈਗਾ। ਕਿਉਂ ਰਾਜੂ?
ਹਾਂ ਫਿਰ ਮੈਂ ਆਖਿਆ ਵੀ ਚੱਲ ਭੁੱਖ ਜੀ ਲੱਗੀ ਹੈ।
ਹਾਂ। ਵੀ ਦੇਖੀ ਖਾ ਕੇ ਹੈ।
ਉਹ ਲੋਕ ਕਹੇ ਆ ਪੀਜ਼ਾ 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 ਸਾਡੇ ਵੀ ਇੱਕ ਕੁੜੀ ਹੈ ਨਿੱਕੀ ਜੀ ਬੂਟੇ ਦੀ।
ਹਾਂ।
ਉਹ ਕਹੀ ਜਾਂਦੀ ਹੈ ਦਾਦਾ ਪੀਜ਼ਾ ਪੀਜ਼ਾ ਖਾਣਾ ਮੈਨੇ।
ਹੂੰ।
ਮੈਂ ਕਿਹਾ ਰਾਜੂ ਪੀਜ਼ਾ ਹੁੰਦਾ ਕਿਹਾ ਜਿਹਾ ਮੈਂ ਲੌਂਗੋਵਾਲ ਦੇਖਣ ਆਇਆ ਸੀ ਮੈਂ ਤਾਂ ਲੌਂਗੋਵਾਲ ਮੰਡੀ ਤੋਂ
ਅੱਛਾ ਦੇਖਣ ਹੀ ਆਇਆਗਾ ਦੇਖ ਫਿਰ ਖਾ ਕੇ ਦੇਖ ਫਿਰ ਅੱਜ ਕਿਵੇਂ ਲੱਗੂ ਤੈਨੂੰ।
ਬਾਈ ਨੂੰ ਕਿਹਾ ਮੈਂ ਕੰਮ ਅ, ਕਰਦੇ ਉਹ ਬਣਾ ਦੇ ਪੀਜ਼ਾ।
ਹਾਂ।
ਖਾ ਕੇ ਕੰਮ ਕਰਾਂਗੇ ਤੀਜਾ
ਤੀਜਾ ਖਾ ਚੱਕ ਕੇ ਦੇਗਾ ਖਾ ਕੇ ਦੇ ਵੀ ਕਿਵੇਂ ਲੱਗੂਗਾ। ਖਾਦਾ ਤਾਂ ਨਹੀਂ ਕਦੇ।
ਹਾਂਜੀ
ਦੇਖ ਖਾ ਕੇ।
ਖਾਵਾਂ ਇਹਨੂੰ?
ਖਾ ਖਾ ਕੇ ਦੇਖ।
ਐਂ ਕਿ ਚਮਚੇ ਨਾਲ?
ਆਈ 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 ਖਾ ਅੱਧੇ
ਮੈਂ ਤਾਂ ਕਿਹਾ ਪੂੜਾ ਜਿਹਾ ਪਤਾ ਨਹੀਂ ਕੀ ਹੈ ਇਹ।
ਹਾਂ ਖਾ ਕੇ ਦੇਖ।
ਤੱਤਾ ਹੈ ਨਾ।
ਕੁਛ ਨਹੀਂ ਹੁੰਦਾ ਖਾ।
ਮੈਂ ਖਾਨਾ ਮੈਂ।
ਦੇਖ। ਦੱਸ ਨਾਲ ਕਿਵੇਂ ਲੱਗੂਗਾ।
ਓਹੋ।
ਕਿਵੇਂ ਆ?
ਤੱਤਾ ਬਹੁਤ ਹੈ।
ਤੱਤਾ ਗਾ?
ਤੱਤਾ ਗਰਮ ਹੁੰਦਾ ਹੈ।
ਹਾਂ
ਗਰਮ ਹੁੰਦਾ।
ਤੱਤਾ ਨਹੀਂ ਕਹਿਣਾ ਤੱਤਾ ਤਾਂ ਦੂਜੇ ਪਾਸੇ ਚੱਲ ਜਾਂਦਾ।
ਕਿਵੇਂ ਲੱਗਿਆ?
ਐਟਮਾਂ ਹੀ ਬਹੁਤ ਵਧੀਆ ਪਾਈਆਂ ਹੋਈਆਂ ਨੇ ਇਹਦੇ ਚ।
ਅੱਛਾ ਸਹੀ ਗੱਲ ਹੈ ਆਈਟਮਾਂ ਬਹੁਤ ਨਾ।
ਮੈਨੂੰ ਲੱਗਦਾ 32 33 ਸਵਾਦ ਪਾਏ ਹੋਏ ਨੇ ਇਸ ਤਾਂ ਕੁਛ ਤੋਂ
ਬੁੱਧੀ ਤੇ
ਜ਼ਿਆਦਾ ਨਾ ਹੋ ਜ਼ਿਆਦਾ ਨਾ ਕਰਦੀ ਕਿਤੇ।
ਕੁਛ
ਕਿਵੇਂ ਆ ਗਿਆ
ਮੈਨੂੰ ਤਾਂ ਇਹ ਨਹੀਂ ਪਤਾ ਵੀ ਇਹ 'ਚ ਚੀਜ਼ਾਂ ਕੀ ਕੀ ਪਾਈਆਂ ਹੋਈਆਂ ਐਟਮਾਂ ਵਾਲੀਆਂ ਨੇ।
ਚੀਜ਼ਾਂ ਬਹੁਤ ਨੇ ਸਵਾਦ ਦੱਸ ਵੀ ਸਵਾਦ ਕਿਵੇਂ ਆ?
ਕੀ ਅੰਤ ਹੈ।
ਹੂੰ
ਮੈਨੂੰ ਤਾਂ ਲੱਗਦਾ ਵੀ ਜਿਹਨੇ ਭੁੱਖ ਲੱਗੀ ਹੈ ਵੀ ਇੱਕ ਪੀਜ਼ਾ ਖਾਓ ਮੌਜ ਮਸਤੀਆਂ ਉਡਾਓ ਹੋਰ ਜ਼ਿੰਦਗੀ ਦੇ ਨਜ਼ਾਰੇ ਲਓ।
ਹੂੰ। ਅਸੀਂ 2000 ਹੀ ਦੇਣਾ ਵਾ।
ਹਾਂਜੀ?
ਅਸੀਂ 2000 ਹੀ ਦੇਣਾ ਵਾ।
2000 ਚ ਦਾ ਪਤੰਦਰਾ ਤੁਸੀਂ ਇੱਥੇ ਰੱਜ ਕੇ ਜਾਓਗੇ। ਤਾਂ ਨਾਲੇ ਐਟਮਾਂ ਲੈ ਕੇ ਜਾਓਗੇ ਨਿਆਮ ਲਿਕੜੂ ਤੁਹਾਨੂੰ।
ਹਾਂ।
ਮੌਜਾਂ ਕਰੋਗੇ। ਹਾਂਜੀ?
ਕਹਿੰਦੇ ਆ ਜਾਇਆ ਕਰੋ ਕਹੇ ਬਈ।
ਆਇਆ ਕਰੋ।
ਹਾਂ
ਹਾਂ।
ਇਹ ਹੋਟਲ ਦੇ ਵਿੱਚ ਪੀਜ਼ਾ ਖਾਇਆ ਕਰੋ।
ਹੂੰ
ਆਫਰਾਂ ਲਾਈਆਂ ਆਫਰਾਂ ਲਾਈਆਂ ਨੇ ਉਹ ਵੀ ਦੱਸ। ਹਾਂ ਦੇਖ ਇਹ ਵੀ ਦੱਸਿਆ ਕਰ ਕਈ ਵਾਰੀ ਪੀਜ਼ਾ 버ਗਰ ਖਾਂਦੇ ਆ, ਕੱਪੜੇ ਬਣਾ ਮਸ਼ੀਨ ਦੇਵਾਂਗੇ ਕੱਪੜੇ ਧੋਣ ਵਾਲੀ।
ਤੇ ਮੌਜ ਮਸਤੀਆਂ ਡਾਇਆ ਕਰੋ। ਹਾਂ ਜਿਹਨੇ ਪੀਜ਼ਾ ਬਰਗਰ ਖਾਣਾ ਹੈ 300 ਰੁਪਈਆਂ ਦਾ।
ਹੂੰ
ਜੇ 300 ਦਾ ਖਾ ਕੇ ਤੁਹਾਨੂੰ ਅਸੀਂ ਕੱਪੜੇ ਧੋਣ ਵਾਲੀਆਂ ਗੁੱਡੀਆਂ ਨੂੰ ਮਸ਼ੀਨ ਦੇਵਾਂਗੇ। ਕਿਉਂ ਗੁੱਡੀਆ ਔਖੀ ਨਾ ਹੋਵੇ।
ਲੈ ਵੀ ਆ ਜਾਓ ਮਿੱਤਰੋ Panj Tara Fast food ਸ਼ਹਿਰ ਸੰਗਰੂਰ ਤੇ ਰਾਜੂ ਬਾਈ ਆਇਆਗਾ ਰਾਜੂ ਨਾ ਮੈਂ ਕਦੇ ਪੀਜ਼ਾ ਕਦੇ ਖਾਧਾ ਸੀ ਮਾਤਾ ਰਾਜੂ ਆ ਜਾ ਫਿਰ ਹਨਾ ਤੇ ਆਫਰ ਕੀ ਨੇ ਆਪਾਂ ਬਾਈ ਤੋਂ ਪੁੱਛ ਦਿਆਂਗੇ।
ਕੋਈ ਵੀ ਹੈ ਚਾਹੇ।
ਦੱਸ ਬਈ ਆਫਰ ਕੀ ਨੇ ਹਨਾ।
ਆਫਰ ਦੱਸੋ ਜੀ।
ਆਫਰ ਵੀਰੇ ਆਫਰ ਵੀਰੇ ਜਿਵੇਂ ਆਪਾਂ ਹੁਣ 300 ਰੁਪਏ ਦਾ ਖਾਂਦੇ ਆ ਨਾ।
ਹੂੰ ਹਾਂਜੀ।
300 ਰੁਪਏ ਦਾ ਆਪਾਂ ਇੱਕ ਕੂਪਨ ਮਤਲਬ ਕਿ ਉਹ ਡਰਾ ਵਾਲਾ ਕੰਮ ਨਹੀਂ ਹੈਗਾ ਇਹ।
ਡਰਾ ਵਾਲਾ ਕੰਮ ਨਹੀਂ ਹੈਗਾ ਜੀ
ਵੀ ਮਤਲਬ ਕਿ ਜਿਵੇਂ ਵੀ ਆਪਾਂ ਤੁਹਾਡੇ ਤੋਂ ਵੱਧ ਪੈਸੇ ਲਵਾਂਗੇ ਹਨਾ ਵੀ ਐਂ ਕਈ ਵਾਰ ਐ ਹੁੰਦਾ ਬਾਉਣੀ ਬੰਦਿਆਂ ਨੂੰ ਵੀ ਯਾਰ ਵੀ ਯਾਰ ਇਹਨਾਂ ਨੇ ਨਿਆਮ ਜੇ ਰੱਖ ਰੱਖੇ ਨੇ ਕਿਤੇ ਵੀ ਕੋਈ ਹਿੱਡ ਹਾਂ ਹਿਡਨ ਹਿਡਨ ਚਾਰਜ ਲੈ ਰਹੇ ਹੋਣੇ ਸਾਤੋਂ ਹਨਾ ਕੋਈ ਹਿਡਨ ਚਾਰਜ ਨਹੀਂ ਹੈਗੇ ਵੀਰੇ।
ਹਾਂ ਜੀ। ਹੂੰ ਕੋਈ ਡਰਾ ਨਾ ਹੋਵੇ, ਡਰਾ ਨਹੀਂ ਹੈਗਾ। ਹੂੰ ਠੀਕ ਆ।
ਸੇਮ ਸਾਡਾ ਰੇਟ ਆ ਜਿਹੜਾ ਪਹਿਲੇ ਦਿਨ ਤੁਸੀਂ ਸੇਮ ਸਾਡੀ ਕੁਆਂਟੀਟੀ ਹੈ ਸੇਮ ਕੁਆਲਿਟੀ ਹੈ।
ਠੀਕ ਹੈ ਜੀ।
ਅਸੀਂ ਸਿਰਫ ਇੱਕ ਫੈਸਟੀਵਲਾਂ ਤੇ ਆਪਾਂ ਮਤਲਬ ਕਿ ਕਰ ਰਹੇ ਹਾਂ ਇਹ।
ਹੂੰ ਠੀਕ ਆ ਜੀ।
300 ਤੇ ਆਪਾਂ ਇੱਕ ਦੇਵਾਂਗੇ 500 ਤੇ 2000 ਤੇ 5 ਜਿਹਦੇ 'ਚ ਤੁਸੀਂ ਮਸ਼ੀਨ ਵੀ ਲੈ ਸਕਦੇ ਹੋ ਜਿੱਤ ਸਕਦੇ ਹੋ ਮੋਬਾਈਲ ਵੀ ਜਿੱਤ ਸਕਦੇ ਹੋ ਤੇ ਐਲਸੀਡੀ ਵੀ ਜਿੱਤ ਸਕਦੇ ਹੋ।
ਪੰਜ। ਹੂੰ ਹੂੰ ਅੱਜ ਠੀਕ ਹੈ ਜੀ।
ਉਦੋਂ ਇਲਾਵਾ ਵੀਰੇ ਆਪਾਂ ਹਰ ਇੱਕ ਫੈਸਟੀਵਲ ਤੇ ਆਪਾਂ ਇੱਕ ਕੂਪਨ ਚੱਕਾਂਗੇ ਜਿਹਦੇ ਬੰਦੇ ਨੂੰ ਨਿਕਲਣ ਤੇ ਆਪਾਂ ਸੱਤ ਦਿਨਾਂ ਦਾ ਫ੍ਰੀ ਖਾਣਾ ਦੇਵਾਂਗੇ।
ਹੂੰ। ਲੈ ਮਿੱਤਰੋ ਆਹ ਦੇਖ ਸਕਦੇ ਹੋ ਤਿੰਨ ਦਿਨ ਚੱਕਾ ਜਾਊਗਾ ਤੁਹਾਡਾ ਕੂਪਨ ਤੇ ਸੱਤ ਦਿਨ ਫ੍ਰੀ ਖਾਣਾ ਖਾ ਸਕਦੇ ਹੋ।
ਹਾਂ।
ਆ ਜਾਓ ਬਾਈ Panj Tara Fast food ਆ ਤੇ ਕਹਦੇ ਰਾਜੂ ਮਾੜਾ ਜਿਹਾ ਆ ਜਾਓ ਕਹਦੇ ਯਾਰ ਜਿਹੜੇ ਨਹੀਂ ਆਏ ਨੇੜੇ ਤੇੜੇ ਵਾਲੇ।
ਸ਼ਹਿਰ ਸੰਗਰੂਰ ਦੇ ਬਾਈ ਜਿਹੜੇ ਨਹੀਂ ਆਏ ਨੇੜੇ ਤੇੜੇ ਵਾਲੇ ਨਾ ਦਬਾ ਦਬ ਹੋਟਲ ਚ ਆਓ 버ਗਰ ਪੀਜ਼ਾ ਖਾਓ ਮौज ਮਸਤੀਆਂ ਡਾਓ ਤੇ ਜ਼ਿੰਦਗੀ ਦੇ ਨਜ਼ਾਰੇ ਲਓ।
ਹਾਂ ਹੂੰ ਹੂੰ ਹਾਂ।
ਤੇ ਸਭ ਤੋਂ ਵਧੀਆ ਖਾਣਾ ਸੰਗਰੂਰ ਸ਼ਹਿਰ ਵਿੱਚ ਜਾਣਾ।
ਹੂੰ ਹੂੰ।
ਇੱਥੇ ਆ ਜਾਓ ਬੰਨ ਕੇ ਢਾਣਾ।
ਲੈ ਵੀ ਬਾਕੀ ਨੰਬਰ ਹੈਗਾ ਹਾਂ।
ਤੇ ਬੱਲੇ ਬੱਲੇ ਕਰਾਓ ਬਾਈ ਦੀ ਦੁਕਾਨ ਦੀ।
ਹੂੰ
ਤੇ ਦਿਨ ਰਾਤ ਇਹ ਲੈ ਕੇ 11 ਵਜੇ ਤੱਕ ਖੁੱਲੀ ਰਹਿੰਦੀ ਹੈ।
ਰਾਤ ਨੂੰ।
ਰਾਤ ਨੂੰ।
ਹੂੰ।
ਤੇ ਸਵੇਰੇ 8 ਵਜੇ ਤੋਂ ਚਾਲੂ ਹੁੰਦੀ ਹੈ।
ਠੀਕ ਆ।
ਤੁਹਾਨੂੰ ਬਹੁਤ ਵਧੀਆ ਵੀ- ਵੀਜ਼ਾ ਆਹ ਪੀਜ਼ਾ ਖਾਣਾ ਮਿਲੂ।
ਪੀਜ਼ਾ
ਵੀ ਜਾ
버ਗਰ ਪੀਜ਼ਾ।
ਹਾਂ।
ਹਾਂ।
ਠੀਕ ਹੈ ਫਿਰ ਰਾਜੂ ਧੰਨਵਾਦ ਹਨਾ।
ਧੰਨਵਾਦ ਜੀ ਅੱਜ ਮੈਂ ਵੀ ਖਾ ਕੇ ਦੇਖ ਰਿਹਾ।
ਦੇਖ ਲੈ ਦੇਖ ਲੈ ਖਾ ਲੈ ਚੱਕ ਦੇ ਫਿਰ
ਬਹੁਤ ਸਵਾਦ ਹੈ।
ਟੇਸਟ ਵਧੀਆ ਲੱਗਿਆ?
ਮੈਂ ਕਿਹਾ ਮੈਂ ਤਾਂ ਰੋਜ਼ ਆਇਆ ਕਰੂੰ ਬਾਈ।
ਬਸ ਫਿਰ ਤਾਂ ਹੀ ਤੈਨੂੰ ਖਿੱਚ ਕੇ ਲਿਆਉਂਦੇ ਸੀ ਇੱਧਰ ਨੂੰ ਤੂੰ ਮੂੰਹ ਨਹੀਂ ਤੇ ਕਰਦਾ।
ਮੇਰੇ ਤਾਂ ਇਹ ਮੂੰਹ ਲੱਗ ਗਿਆ ਪੀਜ਼ਾ ਮੈਂ ਤਾਂ ਰੋਜ਼ ਖਾਇਆ ਕਰੂੰ ਆ ਕੇ ਵੀ ਆਉਂਦਾ ਜਾਂਦਾ
ਹੂੰ ਠੀਕ ਹੈ ਫਿਰ ਰਾਜੂ।
ਠੀਕ ਹੈ।
ਕੋਈ।